ਆਣਾ ਜਿਹੜਾ ਨੰਦਗੜ੍ਹ ਲੜਾਈ ਹੋਈ ਸੀ ਉਸ ਮੁਲਾਏ ਚੱਕੀ ਹੋਏ ਸੀ ਉਹਨਾਂ ਨੇ ਹਮਲਾ ਕਰਨ ਵਾਲੇ ਕਿੰਨੇ ਵਿਅਕਤੀ ਰੱਖ ਕਰੇ ਜੋ ਇਹ ਜੋ ਕੱਲ ਰਾਤ ਸਾਡੇ ਪੁਲਿਸ ਪਾਰਟੀ ਜੋ ਥਾਣਾ ਨੰਦਗੜ੍ਹ ਦੀ ਸੀਗੀ ਜਿਸ ਉੱਪਰ ਕੁਝ ਸ਼ਰਾਰਤੀ ਬੰਦਿਆਂ ਨੇ ਜੋ ਰਹਿ ਕੇ ਕੱਲਾਂ ਦੇ ਵਿੱਚ ਝਗੜਾ ਨਿਬਟਾਉਣ ਵਾਸਤੇ ਗਏ ਸੀਗੇ ਉਹਨਾਂ ਦੇ ਉੱਪਰ ਜੋ ਇੰਜਰੀ ਹਮਲਾ ਕਰਕੇ ਇੰਜਰੀਜ਼ ਕੀਤੀਆਂ ਸੀਗੀਆਂ ਜਿਸ ਦੇ ਵਿੱਚ ਸਾਡੇ ਐਸ ਐਚ ਓ ਇੰਸਪੈਕਟਰ ਰਵਿੰਦਰ ਸਿੰਘ पीएसए ਬਲਵਿੰਦਰ ਸਿੰਘ ਦੇ ਸੱਟ ਲੱਗੀ ਸੀ ਉਸ ਬੰਦੀ ਅਸੀਂ ਥਾਣਾ ਨੰਦਗੜ ਦੇ ਵਿੱਚ ਮੁਕੱਦਮਾ ਨੰਬਰ 99 ਅੰਡਰ ਸੈਕਸ਼ਨ 109 132 221 ਤੇ ਹੋਰ ਰਿਲੇਵੈਂਟ ਸੈਕਸ਼ਨ ਆਫ ਬੀ ਐਨ ਐਸ ਦੇ ਵਿੱਚ ਦਰਜਾ ਰਜਿਸਟਰ ਕੀਤਾ ਸੀਗਾ ਮੁਕੱਦਮਾ ਜਿਸ ਦੇ ਵਿੱਚ ਅਸੀਂ ਸੱਤ ਦੋਸ਼ੀ ਬਾਇ ਨੇਮ ਸੀਗੇ ਤੇ ਬਾਕੀ ਕੁਝ ਬੰਦੇ ਅਨੁਪਛਤੇ ਸੀਗੇ ਅਨੁਪਛਤੇਾਂ ਦੇ ਵਿੱਚ ਵੀ ਨੋਟੀਫਿਕੇਸ਼ਨ ਹੋਣ ਤੋਂ ਬਾਅਦ ਪੰਜ ਬੰਦੇ ਜਿਹੜੇ ਹੋਰ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤੇ ਗਏ ਸੀਗੇ ਸੋ ਕੁੱਲ ਟੋਟਲ 12 ਬੰਦੇ ਇਸ ਮੁਕੱਦਮੇ ਦੇ ਵਿੱਚ ਹੁਣ ਤੱਕ ਜਿਹੜੇ ਨਾਮਜ਼ਦ ਕੀਤੇ ਗਏ ਨੇ ਇਹਨਾਂ 12 ਬੰਦਿਆਂ ਦੇ ਵਿੱਚੋਂ ਸੱਤ ਬੰਦੇ ਜਿਹ ਅ ਐਂਡ ਨਿੰਬੂ ਇਹ ਸੱਤ ਬੰਦੇ ਜਿਹੜੇ ਹੈਗੇ ਨੇ ਅਸੀਂ ਇਸ ਮੁਕਦਮੇ ਦੇ ਵਿੱਚ ਹੁਣ ਤੱਕ ਗ੍ਰਿਫਤਾਰ ਕਰ ਲਏ ਨੇ ਤੇ ਜਿਹੜੇ ਪੰਜ ਬੰਦੇ ਜਿਨ੍ਹਾਂ ਦੀ ਗ੍ਰਿਫਤਾਰੀ ਬਾਕੀ ਹੈ ਉਸ ਬੰਦੀ ਸਾਡੀ ਵਕ ਵਕ ਟੀਮਾਂ ਜਿਹੜੀਆਂ ਹੈਗੀਆਂ ਲੱਗੀਆਂ ਹੋਈਆਂ ਨੇ ਸੋ ਜਲਦੀ ਤੋਂ ਜਲਦੀ ਜਿਹੜੇ ਪੰਜ ਬੰਦੇ ਰਹਿੰਦੇ ਆ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰ ਲਾਵਾਂਗੇ ਤੇ ਇਸ ਦੇ ਵਿੱਚ ਜਿਹੜੇ ਦੋਸ਼ੀ ਨੇ ਉਹਨਾਂ ਦਾ ਸਖਤ ਸਖਤ ਸਜ਼ਾ ਦਿੱਤੀ ਜਾਊਗੀ